ਲੰਘੇ ਦਿਨੀ ਅਸੀਂ ਵੈਸੇ ਹੀ ਚਰਚਾ ਇੱਕ ਦਿਨ ਕਰ ਰਹੇ ਸੀ ਕਿ ਬਾਈ diljit dosanjh ਹੁਣੀ ਪਤਾ ਨਹੀਂ ਉਹਨਾਂ ਦੀ ਟੀਮ ਨੇ ਕਿਸ ਤਰੀਕੇ ਦਾ ਮੰਤਰ ਮਾਰਿਆ ਜਾਂ ਕਿੱਦਾਂ ਉਹ ਕੰਮ ਕਰਦੀ ਹੈ ਉਹਨਾਂ ਦੀ ਟੀਮ, ਤੇ ਬਹੁਤ ਵਧੀਆ ਤਰੀਕੇ ਨਾਲ ਕਰਦੀ ਹੈ। ਡੈਫੀਨਿਟਲੀ ਹਰੇਕ ਕਲਾਕਾਰ ਨੂੰ, ਅਦਾਕਾਰ ਨੂੰ, ਸੁਪਰਸਟਾਰ ਨੂੰ ਇੱਦਾਂ ਦੀ ਜਿਹੜੀ ਆ ਟੀਮ ਚਾਹੀਦੀ ਆ ਜਿਹੜੀ ਕਿ ਉਹਨੂੰ ਹਮੇਸ਼ਾ ਸੁਰਖੀਆਂ ਦੇ ਵਿੱਚ ਰੱਖੇ। ਤੁਸੀਂ ਟਾਈਮਲਾਈਨ 'ਤੇ ਮਾੜੀ ਜਿਹੀ ਜੇਕਰ ਨਿਗਾਹ ਮਾਰ ਕੇ ਦੇਖੋ, ਬਾਈ diljit dosanjh ਹੁਣੀਆਂ ਪਿਛਲੇ 2 ਕੁ ਸਾਲਾਂ ਦੇ ਵਿੱਚ ਕੋਈ 1-2 ਕੁ ਹਫ਼ਤੇ ਜਿਹੜੇ ਆ ਗੁਜ਼ਰਦੇ ਨੇ ਤੇ ਉਹ ਕਿਸੇ ਨਾ ਕਿਸੇ ਗੱਲ ਨੂੰ ਲੈ ਕੇ ਹਮੇਸ਼ਾ ਉਹ ਟ੍ਰੈਂਡਿੰਗ ਦੇ ਵਿੱਚ ਜਾਂ ਖਬਰਾਂ ਦੇ ਵਿੱਚ ਰਹਿੰਦੇ ਨੇ। ਸੋ ਕੱਲ੍ਹ ਪਰਸੋਂ ਦੇ ਫਿਰ ਉਹ ਜਿਹੜਾ ਖਬਰਾਂ ਦੇ ਵਿੱਚ ਨੇ, ਇੰਡੀਅਨ ਐਕਸਪ੍ਰੈਸ ਨੇ ਬੜੀ ਕਮਾਲ ਦੀ ਉਹਨਾਂ ਦੀ ਰਿਪੋਰਟ ਸ਼ਾਇਆ ਕੀਤੀ ਆ ਕਿ diljit dosanjh ਨੇ ਜਿਹੜਾ ਸਰਕਾਰਾਂ ਨੂੰ ਚੁਣੌਤੀ ਦਿੱਤੀ ਹੈ। ਹੁਣ ਸਰਕਾਰਾਂ ਨੂੰ ਚੁਣੌਤੀ ਦਿਲਜੀਤ ਨੇ ਕਿਉਂ ਦਿੱਤੀ ਹੈ ਤੇ ਗੁਜਰਾਤ ਸਰਕਾਰ ਦੀ ਤਾਰੀਫ ਕਿਉਂ ਕੀਤੀ ਹੈ, ਇਹਦੇ 'ਤੇ ਆਪਾਂ ਗੱਲ ਕਰਦੇ ਹਾਂ ਕਿ ਇੱਦਾਂ ਦਾ ਕੀ ਲੱਗਾ ਉਹਨਾਂ ਨੂੰ ਗੁਜਰਾਤ ਸਰਕਾਰ ਦੇ ਵਿੱਚ ਕਿ ਉਹਦੀ ਤਾਰੀਫ ਕੀਤੀ ਆ। ਕਿਤੇ ਪੰਗਾ ਨਾ ਪੈ ਜਾਵੇ dosanjh ਉਹਨਾਂ ਨੂੰ ਕਿ ਇੱਥੇ ਪਿੰਡ ਕਿਤੇ ਕਹਿਣ ਨਾ ਲੱਗ ਪੈਣ ਕਿ ਭਾਈ ਇਹ ਤਾਂ ਮੋਦੀ ਦੀ ਪਾਰਟੀ ਦੇ ਨਾਲ ਰਲ ਗਿਆ। ਤੁਹਾਨੂੰ ਪਤਾ ਕਿ ਛੇਤੀ ਸਾਡੇ ਤਾਂ ਪਾਰਟੀਆਂ ਦੇ ਨਾਲ ਵੀ ਰਲਾ ਦਿੰਦੇ ਆ, ਪਰ ਖੈਰ ਚਲੋ ਜਿਹੜਾ ਇਹਦੇ 'ਤੇ ਆਪਾਂ ਗੱਲ ਕਰਦੇ ਹਾਂ ਕਿ ਕੀ ਅਸਲ ਦੇ ਵਿੱਚ ਗੱਲ ਕੀ ਹੋਈ ਆ, telangana government ਦੇ ਨਾਲ ਕੀ ਪੰਗਾ ਪਿਆ। ਨਾਲ ਦੀ ਨਾਲ ਇੱਕ ਇਹ ਥੋੜ੍ਹੀ ਮੰਦਭਾਗੀ ਖਬਰ ਵੀ ਹੈਗੀ ਆ ਵੈਸੇ ਜਿਹੜੀ ਗੈਰੀ ਸੰਧੂ ਵਾਲੀ ਆ, ਇਸ ਤਰੀਕੇ ਨਾਲ ਹੋਣਾ ਨਹੀਂ ਚਾਹੀਦਾ। ਕਰਨ ਔਜਲਾ ਦੇ ਨਾਲ ਵੀ ਸਟੇਜ 'ਤੇ ਇੱਦਾਂ ਦੀ ਜਿਹੜੀ ਆ ਗੱਲ ਹੋਈ ਸੀ ਅਤੇ ਗੈਰੀ ਸੰਧੂ ਬਾਈ ਦੇ ਨਾਲ ਵੀ ਜਿਹੜਾ ਧੱਕਾ ਮੁੱਕੀ ਹੋਈ ਆ। ਪਰ ਇਹ ਵੀ ਜ਼ਰੂਰ ਆ ਕਿ ਜਿਹੜੀ ਵੀਡੀਓ ਨਜ਼ਰ ਆਉਂਦੀ ਆ ਅਤੇ ਇਹਦੇ ਬਾਬਤ ਜਿਹੜਾ ਅਫੀਸ਼ੀਅਲ ਪੇਪਰਸ ਦੇ ਵਿੱਚ ਆਇਆ, ਅਫੀਸ਼ੀਅਲ ਵੈਬਸਾਈਟ ਦੇ ਉੱਤੇ ਆਇਆ, ਉਹਦੇ ਵਿੱਚ ਵੀ ਇਹੀ ਜਿਹੜਾ ਨਜ਼ਰ ਆ ਰਿਹਾ ਜਾਂ ਜਿਹੜਾ ਲਿਖਿਆ ਜਾ ਰਿਹਾ ਕਿ ਗੈਰੀ ਸੰਧੂ ਨੇ ਪਹਿਲਾਂ ਕੌਨਸਰਟ ਦੇ ਦੌਰਾਨ ਆਸਟ੍ਰੇਲੀਆ ਦੇ ਵਿੱਚ ਉਹਨਾਂ ਦਾ ਕਿਤੇ live concert ਸੀ, ਉੱਥੇ ਉਹਨਾਂ ਨੇ ਜਿਹੜਾ ਵੀ ਇੱਕ ਗਲਤ ਇਸ਼ਾਰਾ ਕੀਤਾ, ਮਿਡਲ ਫਿੰਗਰ ਦਿਖਾ ਲਈ ਕਿਸੇ ਨੂੰ ਸਟੇਜ ਦੇ ਉੱਤੋਂ, ਅਤੇ ਬਾਅਦ ਵਿੱਚ ਸਟੇਜ 'ਤੇ ਆ ਕੇ ਕਿਸੇ ਸ਼ਖਸ ਨੇ ਜਿਹੜਾ ਉਹ 'ਤੇ ਅਟੈਕ ਕੀਤਾ ਗੈਰੀ ਸੰਧੂ ਹੁਣਾਂ 'ਤੇ, ਅਤੇ ਉਹ ਵੀਡੀਓ ਦੇ ਵਿੱਚ ਵੀ ਨਜ਼ਰ ਆ ਰਿਹਾ ਅਤੇ ਸਿਕਿਉਰਿਟੀ ਵਾਲੇ ਜਿਹੜੇ ਆ ਉਹ ਹਮਲਾਵਰ ਨੂੰ ਜਿਹਨੇ ਅਟੈਕ ਕੀਤਾ ਉਹਨੂੰ ਲੈ ਜਾਂਦੇ ਨੇ ਭੁੰਜੇ ਸਟੇਜ ਤੋਂ ਅਤੇ ਉਹਨੂੰ ਹੱਥਕੜੀਆਂ ਵਗੈਰਾ ਪਹਿਲਾਂ ਲਾਉਂਦੇ ਨੇ। ਸੋ ਇਹਦੇ 'ਤੇ ਬਾਬਤ ਹਜੇ ਇੰਨੀ ਕੁ ਜਾਣਕਾਰੀ ਆ ਅਤੇ ਵੀ ਉਹਨਾਂ 'ਤੇ ਅਟੈਕ ਹੋਇਆ ਅਤੇ ਜਾਂ ਪਹਿਲਾਂ ਉਹਨਾਂ ਨੇ ਜਿਹੜਾ ਜਿਸ ਤਰੀਕੇ ਦਾ ਜੈਸਚਰ ਕੀਤਾ ਸੀ, ਸੋ ਇਸ ਤੋਂ ਜ਼ਿਆਦਾ ਨਹੀਂ। ਇਹ ਹੁਣ ਤਕਰੀਬਨ ਸਾਰੇ ਕਲਾਕਾਰਾਂ ਨੂੰ ਇਸ ਚੀਜ਼ ਦਾ ਖਿਆਲ ਵੈਸੇ ਰੱਖਣਾ ਚਾਹੀਦਾ ਜੀ ਤੁਸੀਂ ਸਟੇਜ ਦੇ ਉੱਤੇ ਕਿੱਦਾਂ ਬਿਹੇਵ ਕਰਨਾ, ਪਰ ਇਹ ਵੀ ਇੱਕ ਨੋਰਮ ਜਿਹਾ ਹੀ ਬਣ ਗਿਆ, ਇੱਕ ਅਕਸਰ ਹੀ ਕੁਛ ਨਾ ਕੁਛ ਇੱਦਾਂ ਦਾ ਹੋ ਜਾਂਦਾ। ਜਦੋਂ ਬੱਬੂ ਮਾਨ ਹੁਣੀ ਜਿਹੜਾ ਨਵਾਂ ਨਵਾਂ ਸ਼ੁਰੂ ਕੀਤਾ ਜਾਂ ਸੋਸ਼ਲ ਮੀਡੀਆ ਨਵਾਂ ਨਵਾਂ ਸ਼ੁਰੂ ਹੋਇਆ ਸੀ ਅਤੇ ਉਹਨਾਂ ਦੀਆਂ ਵੀਡੀਓਜ਼ ਬੜੀਆਂ ਵਾਇਰਲ ਹੁੰਦੀਆਂ ਹੁੰਦੀਆਂ ਸੀ ਉਹਨਾਂ ਦਿਨਾਂ ਦੇ ਵਿੱਚ, ਅਤੇ ਅਕਸਰ ਕਿਹਾ ਜਾਂਦਾ ਹੁੰਦਾ ਸੀ ਕਿ ਬੱਬੂ ਮਾਨ ਦਾ ਕੋਈ ਅਖਾੜਾ ਹੁੰਦਾ ਜਿਹੜਾ ਕਿ ਪੂਰਾ ਹੋ ਜਾਵੇ, ਨਹੀਂ ਤਾਂ ਕੋਈ ਨਾ ਕੋਈ ਲੜਾਈ ਵਗੈਰਾ ਉੱਥੇ ਹੋ ਜਾਂਦੀ ਸੀ। ਕਈ ਵਾਰ ਤਾਂ ਥੱਲੇ ਲੋਕ ਲੜ ਪੈਂਦੇ ਸੀ ਕਈ ਵਾਰ, ਕਿਉਂਕਿ ਮਾਨ ਸਾਹਿਬ ਦੀ ਵੀ ਆਦਤ ਹੈ ਕੋਈ ਨਾ ਕੋਈ ਇਸ ਤਰੀਕੇ ਦੀ ਜਿਹੜੀ ਆ ਪੋਲੀਟੀਕਲੀ ਇਨਕਰੈਕਟ ਜਿਹੀ ਟਿੱਪਣੀ ਉਹ ਕਰ ਦਿੰਦੇ ਹੁੰਦੇ ਆ ਬਹੁਤ ਵਾਰ। ਸੋ ਇਸ ਕਰਕੇ ਪਰ ਹੁਣ ਇਹਨਾਂ ਦਿਨਾਂ ਦੇ ਵਿੱਚ ਤਾਂ ਜ਼ਿਆਦਾਤਰ ਹੀ ਇਸ ਤਰੀਕੇ ਦੀਆਂ ਜਿਹੜੀਆਂ ਘਟਨਾਵਾਂ ਹੁੰਦੀਆਂ ਰਹਿੰਦੀਆਂ। ਸੋ ਇਹਨਾਂ ਸਾਰਿਆਂ 'ਤੇ ਗੱਲ ਕਰਦੇ ਹਾਂ। ਉਸ ਤੋਂ ਪਹਿਲਾਂ ਬੇਨਤੀ, ਜੇਕਰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਜਾਂ ਫੋਲੋ ਨਹੀਂ ਕੀਤਾ ਤਾਂ ਜ਼ਰੂਰ ਕਰ ਲੈਣਾ। ਸੋ ਆਪਾਂ ਜੇਕਰ diljit dosanjh 'ਤੇ ਆਈਏ, ਅੱਛਾ ਗੱਲ ਕੀ ਹੋਈ ਹੈ ਕਿ ਇਹਨਾਂ ਦੇ ਕੌਨਸਰਟ ਚੱਲ ਰਹੇ ਨੇ ਜੀ ਇੰਡੀਆ ਦੇ ਵਿੱਚ, ਪੂਰੀ ਦੁਨੀਆ ਦੇ ਵਿੱਚ ਕੌਨਸਰਟ ਕਰਦੇ ਨੇ ਬਾਈ ਹੁਣੀ, ਸ਼ੋਅ ਜਿਹੜਾ ਕਰਦੇ ਨੇ ਆਪਾਂ ਪਤਾ ਹੀ ਆਪਾਂ ਨੂੰ। ਸੋ ਉਹਦੇ ਵਿੱਚ ਜਿਹੜਾ ਤੇਲੰਗਾਨਾ ਦੇ ਵਿੱਚ ਇਹਨਾਂ ਦਾ ਇੱਕ ਕੌਨਸਰਟ ਸੀਗਾ, ਜਿਹਨੂੰ ਲੈ ਕੇ ਉੱਥੇ ਦੀ ਸਰਕਾਰ ਨੇ ਕਿਹਾ ਕਿ ਤੁਸੀਂ ਸ਼ਰਾਬ ਵਾਲੇ ਗੀਤ ਨਹੀਂ ਗਾਉਣੇ ਇੱਥੇ। ਉਹਨਾਂ ਦੇ ਮੈਂ ਮੰਤਰੀ ਦਾ ਬਿਆਨ ਵੀ ਸੁਣ ਰਿਹਾ ਸੀਗਾ ਤੇਲੰਗਾਨਾ ਵਾਲਿਆਂ ਦਾ, ਉਹਨਾਂ ਨੇ ਕਿਹਾ ਕਿ ਇਹਦੇ ਵਿੱਚ ਕੀ ਗਲਤ ਹੈ ਜੇਕਰ ਅਸੀਂ ਇਹ ਕਹਿੰਦੇ ਹਾਂ ਤਾਂ। ਸੋ ਦਿਲਜੀਤ ਨੇ ਦੂਸਰੇ ਦਿਨ ਉਹ ਫਿਰ ਸੀਗੇ ਗੁਜਰਾਤ ਵੀ ਉਹਨਾਂ ਨੇ ਇੱਕ ਕਨਸਰਟ ਕੀਤਾ ਤੇ ਜਿਹੜਾ ਪਹਿਲਾਂ ਉਹਨਾਂ ਨੇ ਇੱਕ ਹੈਦਰਾਬਾਦ ਦੇ ਵਿੱਚ ਉਹਨਾਂ ਦਾ ਕਨਸਰਟ ਸੀਗਾ, ਉਸ ਤੋਂ ਬਾਅਦ ਅਹਿਮਦਾਬਾਦ ਦੇ ਵਿੱਚ ਉਹਨਾਂ ਨੇ ਪਰਫੋਰਮ ਕੀਤਾ, ਜਿੱਥੇ ਉਹਨਾਂ ਨੇ ਕਿਹਾ ਕਿ ਈਵਨ ਦੋ ਕਿ ਮੈਨੂੰ ਇੱਥੇ ਸਰਕਾਰ ਨੇ ਰੋਕਿਆ ਵੀ ਨਹੀਂ, ਬਟ ਸਟਿਲ ਇੱਥੇ ਵੀ ਮੈਂ ਕੋਈ ਵੀ ਜਿਹੜਾ ਸ਼ਰਾਬ ਵਾਲਾ ਗੀਤ ਨਹੀਂ ਗਾਉਣਾ। ਸੋ ਪਹਿਲਾਂ ਮੈਂ ਖਬਰ ਤੁਹਾਡੇ ਨਾਲ ਇਹ ਸਾਂਝੀ ਕਰ ਦਿੰਦਾ ਕਿ ਉਹਨਾਂ ਨੇ ਜਿਹੜਾ ਦਿਲਜੀਤ dosanjh ਉਹਨਾਂ ਨੇ ਕਿਹਾ ਕੀ ਆ, ਇਹ ਹੈਦਰਾਬਾਦ ਤੇਲੰਗਾਨਾ ਤੋਂ ਬਾਅਦ ਉਹਨਾਂ ਦਾ ਕਨਸਰਟ ਅਹਿਮਦਾਬਾਦ ਦੇ ਵਿੱਚ ਹੋਇਆ, ਜਿੱਥੇ ਉਹਨਾਂ ਨੇ ਕਿਹਾ ਕਿ ਮੈਂ ਇੱਥੇ ਵੀ ਕੋਈ ਗੀਤ ਸ਼ਰਾਬ ਵਾਲਾ ਨਹੀਂ ਗਾਉਣਾ, ਹਾਲਾਂਕਿ ਮੈਨੂੰ ਸਰਕਾਰ ਨੇ ਨਹੀਂ ਰੋਕਿਆ, ਪਰ ਕਿਉਂਕਿ ਗੁਜਰਾਤ ਡਰਾਈ ਸਟੇਟ ਹੈ ਇਸ ਕਰਕੇ ਮੈਂ ਇੱਥੇ ਵੀ ਜਿਹੜਾ ਕੋਈ ਵੀ ਸ਼ਰਾਬ ਵਾਲਾ ਗੀਤ ਨਹੀਂ ਗਾਉਣਾ। ਫਿਰ ਉਹਨੇ ਕਿਹਾ ਕਿ ਦੇਖੋ ਮੈਂ ਕਿੰਨੇ ਪਿਛਲੇ ਸਮਿਆਂ ਦੇ ਵਿੱਚ ਕਿੰਨੇ ਜ਼ਿਆਦਾ ਜਿਹੜੇ ਭਗਤੀ ਵਾਲੇ ਗੀਤ ਗਾਏ ਨੇ, ਪਰ ਚਰਚਾ ਤਾਂ ਮੇਰਾ ਵੀ ਪਟਿਆਲਾ ਪੈਗ 'ਤੇ ਹੀ ਹੁੰਦਾ, ਮੇਰੇ ਭਗਤੀ ਵਾਲੇ ਗੀਤਾਂ 'ਤੇ ਤਾਂ ਕੋਈ ਨਹੀਂ ਗੱਲ ਕਰਦਾ। ਸੋ ਦਿਲਜੀਤ ਨੇ ਕਿਹਾ ਕਿ ਮੈਂ ਕਿਸੇ ਨੂੰ ਪਰਸਨਲੀ ਕਦੇ ਨਹੀਂ ਕਹਿੰਦਾ ਤੁਸੀਂ ਪੀਣ ਨੂੰ, ਮੈਂ ਤਾਂ ਖੁਦ ਜਿਹੜਾ ਦਾਰੂ ਨਹੀਂ ਪੀਂਦਾ। ਅਤੇ ਵੈਸੇ ਉਹਨੇ ਕਿਹਾ ਕਿ ਬਾਲੀਵੁੱਡ ਦੇ ਵਿੱਚ ਤਾਂ ਬਹੁਤ ਸਾਰੇ ਦਾਰੂ ਵਾਲੇ Song ਨੇ, ਇੱਕ ਦੋ ਮੇਰੇ ਵੀ ਹੋਣਗੇ, ਪਰ ਮੈਂ ਤਾਂ ਖੁਦ ਕਿਉਂਕਿ ਪੀਂਦਾ ਨਹੀਂ, ਸੋ ਇਸ ਕਰਕੇ ਫਿਰ ਜਿਹੜਾ ਦਿਲਜੀਤ dosanjh ਨੇ ਚੈਲੰਜ ਦਿੱਤਾ ਸਟੇਟ ਗਵਰਨਮੈਂਟਸ ਨੂੰ, ਉਹਨਾਂ ਨੇ ਕਿਹਾ ਕਿ ਮੈਂ ਇਹ ਜਿਹੜੇ ਆ ਗਾਣੇ ਨਹੀਂ ਗਾਊਂਗਾ ਅਤੇ ਇੱਦਾਂ ਕਰੋ ਕਿ ਤੁਸੀਂ ਜਿਹੜਾ ਸ਼ਰਾਬ ਨੂੰ ਬੈਨ ਕਰ ਦਿਓ, ਸ਼ਰਾਬ 'ਤੇ ਪ੍ਰਤੀਬੰਧ ਲਾ ਦਿਓ ਅਤੇ ਮੈਂ ਕਦੀ ਵੀ ਜਿਹੜਾ ਸ਼ਰਾਬ ਵਾਲੇ ਗੀਤ ਨਹੀਂ ਗਾਊਂਗਾ। ਆਪਾਂ ਇੱਕ ਮੂਵਮੈਂਟ ਜਿਹੜੀ ਆ ਲਹਿਰ ਦੀ ਸ਼ੁਰੂਆਤ ਕਰਦੇ ਆ ਕਿ ਜੇਕਰ ਸਾਰੇ ਜਿਹੜੇ ਰਾਜ ਨੇ, ਜੇਕਰ ਸਾਰੇ ਸਟੇਟਸ ਜਿਹੜੇ ਆ ਉਹ ਸ਼ਰਾਬ ਨੂੰ ਬੈਨ ਕਰ ਦਿੰਦੇ ਆ ਕੰਪਲੀਟਲੀ, ਮੈਂ ਕਦੇ ਵੀ ਆਪਣੀ ਜ਼ਿੰਦਗੀ ਦੇ ਵਿੱਚ ਸ਼ਰਾਬ ਦੇ ਨਾਲ ਸੰਬੰਧਿਤ ਗੀਤ ਕਦੇ ਨਹੀਂ ਗਾਊਂਗਾ। ਕੀ ਇਹ ਸੰਭਵ ਹੈ? ਦਿਲਜੀਤ ਪੁੱਛਦਾ। ਫਿਰ ਉਹ ਕਹਿੰਦਾ ਕਿ ਦੇਖੋ ਜਦੋਂ ਕੋਵਿਡ ਦੇ ਦਿਨ ਸੀਗੇ ਉਦੋਂ ਸਾਰਾ ਕੁਝ ਬੰਦ ਹੋ ਗਿਆ ਪਰ ਠੇਕੇ ਖੁੱਲ੍ਹੇ ਰਹੇ, ਠੀਕ ਹੈ ਨਾ। ਸੋ ਤੁਸੀਂ ਨੌਜਵਾਨੀ ਨੂੰ, ਉਹਨੇ ਕਿਹਾ ਵੀ ਤੁਸੀਂ ਨੌਜਵਾਨੀ ਨੂੰ, ਦਿਲਜੀਤ ਕਹਿੰਦਾ, ਬੇਵਕੂਫ ਨਹੀਂ ਬਣਾ ਸਕਦੇ। ਚਲੋ ਜੇਕਰ ਤੁਸੀਂ ਕੰਪਲੀਟ ਬੈਨ ਨਹੀਂ ਕਰਨਾ ਤਾਂ ਘੱਟੋ ਘੱਟ ਆਪਣੇ ਸਟੇਟ ਦੇ ਵਿੱਚ ਇੱਕ ਦਿਨ ਹੀ ਡਰਾਈ ਡੇ ਜਿਹੜਾ ਡਿਕਲੇਅਰ ਕਰ ਦਿਓ ਅਤੇ ਜਦੋਂ ਮੇਰੀ ਪਰਫੋਰਮੈਂਸ ਹੁੰਦੀ ਆ ਅਤੇ ਮੈਂ ਨਾ ਗਾਇਆ ਕਰੂੰਗਾ, ਜਿਹੜਾ alcohol ਵਾਲੇ ਗੀਤ ਆ ਉਹ ਮੈਂ ਨਾ ਗਾਇਆ ਕਰੂੰਗਾ। ਫਿਰ ਉਹਨੇ ਗੁਜਰਾਤੀ ਗਵਰਨਮੈਂਟ ਦੀ ਤਾਰੀਫ ਕੀਤੀ ਆ, ਉਹਨੇ ਕਿਹਾ ਕਿ ਜਿਹੜੀ ਕਿ ਇੱਥੇ ਕਿਉਂਕਿ ਸ਼ਰਾਬ ਜਿਹੜੀ ਬੈਨ ਆ, ਇਸ ਕਰਕੇ ਮੈਂ ਤਾਂ ਫੈਨ ਆ ਗੁਜਰਾਤ ਗਵਰਨਮੈਂਟ ਦਾ ਕਿ ਇੱਥੇ ਸ਼ਰਾਬ ਜਿਹੜੀ ਬੈਨ ਆ। ਸੋ ਮੈਂ openly support them for this, ਕਿ ਮੈਂ ਜਿਹੜਾ ਖੁੱਲ੍ਹੇ ਤੌਰ 'ਤੇ ਗੁਜਰਾਤ ਸਰਕਾਰ ਦਾ ਇਸ ਗੱਲ ਦੇ ਲਈ ਸਮਰਥਨ ਕਰਦਾ। ਸੋ ਜੇਕਰ ਮੁਲਕ ਦੇ ਵਿੱਚ ਸਾਰੀਆਂ ਜਿਹੜੀਆਂ ਲੀਕਰ ਸ਼ੋਪਸ ਆ ਉਹ ਬੰਦ ਹੋ ਜਾਣ ਤੇ ਮੈਂ ਕੋਈ ਵੀ ਗਾਣਾ ਜਿਹੜਾ alcohol ਦੇ ਨਾਲ ਸੰਬੰਧਿਤ ਨਹੀਂ ਗਾਊਂਗਾ। ਸੋ ਬਾਕੀ ਉਹਨਾਂ ਨੇ ਜਿਹੜੇ ਉਹਨਾਂ ਦੇ ਜਿਹੜੇ ਆ ਗੀਤ ਸੈਂਸਰ ਵਗੈਰਾ ਕੀਤੇ ਜਾਂਦੇ ਉਹਦੇ 'ਤੇ ਵੀ ਉਹਨਾਂ ਨੇ ਆਪਣੀ ਜਿਹੜਾ ਫਰਸਟ੍ਰੇਸ਼ਨ ਜ਼ਾਹਿਰ ਕੀਤੀ ਇੰਡੀਅਨ ਐਕਸਪ੍ਰੈਸ ਦੀ ਇਸ ਰਿਪੋਰਟ ਦੇ ਮੁਤਾਬਕ। ਫਿਰ ਉਹਨੇ ਕਿਹਾ ਕਿ ਦੇਖੋ ਜਦੋਂ ਬਾਹਰਲੇ ਮੁਲਕਾਂ ਦੇ ਵਿੱਚੋਂ ਆਰਟਿਸਟ ਆਉਂਦੇ ਨੇ ਉਹ ਤਾਂ ਸਾਰਾ ਕੁਝ ਗਾ ਲੈਂਦੇ ਨੇ, ਤੁਸੀਂ ਆਪਣੇ ਲੋਕਾਂ ਨੂੰ ਜਿਹੜਾ ਰੋਕਦੇ ਹੋ, ਆਪਣੇ ਲੋਕਾਂ ਦੇ ਲਈ ਤੁਸੀਂ ਇੰਨੀਆਂ ਜਿਹੜੀਆਂ ਪ੍ਰੋਬਲਮਸ ਕ੍ਰੀਏਟ ਕਰਦੇ ਹੋ। ਸੋ ਇਹ ਗੱਲ ਹੈ ਜੀ ਮੋਸਟਲੀ ਇਹ ਹੁਣ ਪੰਜਾਬ ਦੇ ਵਿੱਚ ਵੀ ਇਹ ਮਸਲਾ ਬਹੁਤ ਵਾਰ ਉੱਠਦਾ ਸ਼ਰਾਬ ਨੂੰ ਲੈ ਕੇ ਵੀ।
ਹਥਿਆਰਾਂ ਨੂੰ ਲੈ ਕੇ ਵੀ। ਸੋ ਇਹ ਨਾ ਐਕਚੁਅਲੀ ਇਹ ਤਾਂ ਉਹ ਮੁਰਗੀ ਪਹਿਲਾਂ ਕਿ ਆਂਡਾ ਪਹਿਲਾਂ ਵਾਲੀ ਗੱਲ ਆ ਕਿ ਇਹਦਾ ਕੋਈ ਅਸਲ ਦੇ ਵਿੱਚ ਨਾ ਕੋਈ ਸਿੱਧਾ ਪੱਧਰਾ ਜਾਂ ਕਹਿ ਲਓ ਕੋਈ ਸਪਸ਼ਟ ਜਿਹਾ ਜਵਾਬ ਤਾਂ ਕੋਈ ਹੈ ਨਹੀਂ। ਜੇਕਰ ਹੁਣ ਤੁਸੀਂ ਇਹ ਕਹੋ ਕਿ ਇਹਨਾਂ ਗੀਤਾਂ ਦਾ, ਫਿਲਮਾਂ ਦਾ ਸਮਾਜ 'ਤੇ ਅਸਰ ਨਹੀਂ ਪੈਂਦਾ, ਤੇ ਉਹ ਵੀ ਗਲਤ ਹੋਵੇਗਾ, ਅਸਰ ਤਾਂ ਪੈਂਦਾ ਇਹਨਾਂ ਦਾ। ਅਤੇ ਜੇਕਰ ਤੁਸੀਂ ਇਹ ਕਹੋ ਕਿ ਜੇਕਰ ਇਹ ਗੀਤ ਗਾਉਣੇ ਬੰਦ ਕਰ ਦੇਣਗੇ ਤਾਂ ਸ਼ਰਾਬ ਬੰਦ ਹੋ ਜੂ ਜਾਂ ਹਥਿਆਰ ਬੰਦ ਹੋ ਜਾਣਗੇ, ਇਹ ਵੀ ਨਹੀਂ ਹੈਗਾ। ਸੋ ਇਹ ਜਿਹੜਾ ਤੁਹਾਨੂੰ ਬੈਲੈਂਸ ਕਰਕੇ ਹੀ ਚੱਲਣਾ ਪੈਂਦਾ। ਬਹੁਤ ਸਾਰੇ ਜਿਹੜਾ ਪੁਰਾਣੇ ਆਰਟਿਸਟ ਲਗਾਤਾਰ ਇਸ ਤਰੀਕੇ ਦੇ ਗੀਤ ਵਗੈਰਾ ਚੱਲਦੇ ਆਉਂਦੇ ਨੇ, ਕਦੀ ਇੱਦਾਂ ਦੀ ਪ੍ਰੋਬਲਮ ਨਹੀਂ ਆਈ। ਅਤੇ ਦਿਲਜੀਤ ਤਾਂ ਟੂ ਬੀ ਵੈਰੀ ਓਨੈਸਟ ਇੰਨੇ ਕੁ ਇੱਕ ਦੋ ਜ਼ਿਆਦਾ, ਕਿਉਂਕਿ ਦਿਲਜੀਤ ਦਾ ਤਕਰੀਬਨ ਹਰੇਕ ਹੀ ਗੀਤ ਹਿੱਟ ਹੋ ਜਾਂਦਾ, ਇਸ ਕਰਕੇ ਉਹ ਜਿਹੜੇ ਹਿੱਟ ਵੀ ਨੇ ਜਾਂ ਜਿਹੜੇ ਸ਼ਰਾਬ ਵਗੈਰਾ 'ਤੇ ਹੈਗੇ ਵੀ ਨੇ, ਉਹ ਬਹੁਤ ਜ਼ਿਆਦਾ ਜਿਹੜੇ ਆ ਫੇਮਸ ਹੋ ਗਏ। ਹੁਣ ਹਥਿਆਰਾਂ 'ਤੇ ਵੀ ਦਿਲਜੀਤ ਦੇ ਮੇਰਾ ਖਿਆਲ ਕੋਈ ਜ਼ਿਆਦਾ ਗੀਤ ਨਹੀਂ, ਇੱਕ ਦੋ ਕੀ ਸੀ, ਪਰ ਉਹ ਬਹੁਤ ਜ਼ਿਆਦਾ ਜਿਹੜਾ ਫੇਮਸ ਇਸ ਤਰੀਕੇ ਨਾਲ ਹੋਏ ਕਿ ਲੋਕਾਂ ਨੂੰ ਲੱਗਦਾ ਕਿ ਇਹਦੇ ਬਹੁਤ ਸਾਰੇ ਗੀਤ ਹਥਿਆਰਾਂ 'ਤੇ ਹੋਣਗੇ। ਸੋ ਇਹ ਜਿਵੇਂ ਮੈਂ ਕਿਹਾ ਕਿ ਆਂਡਾ ਪਹਿਲਾਂ ਕਿ ਮੁਰਗੀ ਪਹਿਲਾਂ ਵਾਲੀ ਬਹਿਸ ਹੈ ਜੀ, ਇਹਦਾ ਕੋਈ ਕਦੇ ਵੀ ਨਿਤਾਰਾ ਕਦੇ ਹੋ ਨਹੀਂ ਸਕਦਾ। ਇਹ ਜਿਹੜੇ ਆਰਟਿਸਟ ਲੋਕ ਹੁੰਦੇ ਨੇ, ਸਟਾਰ ਇਸ ਤਰੀਕੇ ਦੇ, ਉਹਨਾਂ ਦੀ ਵੀ ਤੁਹਾਨੂੰ ਹਮੇਸ਼ਾ ਹੀ ਜ਼ਰੂਰਤ ਹੁੰਦੀ ਆ ਸਮਾਜ ਦੇ ਵਿੱਚ, ਹਮੇਸ਼ਾ ਹੀ ਉਹਨਾਂ ਦਾ ਇੱਕ ਜਿਹੜੀ ਖਾਸ ਥਾਂ ਹੁੰਦੀ ਆ। ਅਤੇ ਡੈਫੀਨੇਟਲੀ ਸਭ ਤੋਂ ਵੱਡਾ ਇਹ ਅੱਜ ਵੀ ਤੁਸੀਂ ਦੇਖ ਲਓ ਮੀਡੀਆ ਦੇ ਵਿੱਚ, ਇੱਥੇ ਖਬਰਾਂ ਵਾਲੇ ਕੋਨੇ ਦੇ ਵਿੱਚ ਸਾਡੇ ਵਰਗਾ ਜਿਹੜਾ ਸਾਰੀ ਸਾਰੀ ਦਿਹਾੜੀ ਤੁਸੀਂ ਰਿਸਰਚ ਕਰਦੇ ਰਹੋ ਅਤੇ ਬਾਅਦ ਵਿੱਚ 15-20 ਮਿੰਟ ਦੀ ਤੁਸੀਂ ਜੇਕਰ ਵੀਡੀਓ ਬਣਾਉਂਦੇ ਹੋ ਤਾਂ ਉੱਥੇ ਬਹੁਤ ਘੱਟ ਵਿਊਜ਼ ਹੁੰਦੇ ਆ। ਪੂਰੀ ਦੁਨੀਆ ਦੇ ਵਿੱਚ ਤੁਸੀਂ ਵੈਸੇ ਵੀ ਜੇਕਰ ਦੇਖ ਲਓ, ਐਂਟਰਟੇਨਮੈਂਟ ਮੀਡੀਆ ਜਿਹੜਾ ਹਮੇਸ਼ਾ ਹੀ ਐਂਟਰਟੇਨਮੈਂਟ ਚੈਨਲਸ ਆ ਉਹ ਜ਼ਿਆਦਾ ਦੇਖੇ ਜਾਂਦੇ ਆ। YouTube ਵਗੈਰਾ 'ਤੇ ਵੀ ਜਦੋਂ ਹੁਣ ਤਾਂ ਸੋਸ਼ਲ ਮੀਡੀਆ 'ਤੇ ਤੁਹਾਨੂੰ ਬਹੁਤ ਈਜ਼ੀਲੀ ਪਤਾ ਲੱਗ ਜਾਂਦਾ ਨਾ ਵਿਊਅਰਸ਼ਿਪ ਕਿੱਥੇ ਕਿਸ ਦੀ ਜ਼ਿਆਦਾ ਆ। ਸੋ ਨਿਊਜ਼ ਮੀਡੀਆ ਇੱਕ ਪਾਸੇ ਆ ਅਤੇ ਜਿਹੜਾ ਕੋਈ ਵੀ ਜਿਹੜਾ ਐਂਟਰਟੇਨਮੈਂਟ ਚੈਨਲ ਆ ਉਹ ਇੱਕ ਪਾਸੇ ਆ। ਸੋ ਡੈਫੀਨੇਟਲੀ ਇਹ ਪੂਰੀ ਦੁਨੀਆ ਦੇ ਵਿੱਚ ਹੀ ਫਨੋਮਨਾ ਆ, ਇਕੱਲਾ ਇੰਡੀਆ ਦੇ ਵਿੱਚ ਜਾਂ ਪੰਜਾਬ ਦੇ ਵਿੱਚ ਨਹੀਂ ਹੈਗਾ। ਸੋ ਇਹ ਇਸ ਲਈ ਵੈਸੇ ਬੈਟਰ ਤਾਂ ਇਹ ਹੁੰਦਾ ਇਹ ਜਿੱਦਾਂ ਕਿ ਜਿਹੜੇ ਤੁਹਾਡੇ ਆਪਣੇ ਸਟਾਰਸ ਆ ਉਹ ਉਹਨਾਂ ਨੂੰ ਤੁਸੀਂ ਇੱਜ਼ਤ ਦਿਓ, ਉਹਨਾਂ ਨੂੰ ਤੁਸੀਂ ਮਾਣ ਸਨਮਾਨ ਉਹਨਾਂ ਦਾ ਬਣਦਾ ਦਿਓ, ਤਾਂ ਉਹ ਆਪੇ ਹੀ ਉਹ ਇਹਨਾਂ ਚੀਜ਼ਾਂ ਦਾ ਖਿਆਲ ਰੱਖਦੇ ਆ। ਅਤੇ I think ਤਕਰੀਬਨ ਮੋਸਟਲੀ ਸਾਡੇ ਜਿਹੜੇ ਆ ਨੌਜਵਾਨ ਇਹ ਰੱਖਦੇ ਵੀ ਆ ਇਹਨਾਂ ਨੂੰ, ਜਿਹੜੇ ਖਾਸ ਕਰਕੇ ਨੌਜਵਾਨ ਮੁੰਡੇ ਕੁੜੀਆਂ ਜਿਹੜੇ ਹੁਣ ਦੇ ਗਾਉਂਦੇ ਨੇ। ਹਾਲਾਂਕਿ ਮੈਂ ਤਾਂ ਮੋਸਟਲੀ ਕਹਿ ਲਓ ਕਿ ਅਸੀਂ ਤਾਂ ਲੇਟ 80s ਦੇ ਜਾਂ ਜਿਹੜੇ ਅਰਲੀ 90s ਦਾ ਜਿਹੜਾ ਸਾਡਾ ਮਾਡਲ ਆ, ਅਸੀਂ ਤਾਂ ਜ਼ਿਆਦਾ ਹੈਗੇ ਹਾਂ ਪੁਰਾਣੇ ਗਾਇਕਾਂ ਵਾਲੇ, ਗੁਰਦਾਸ ਮਾਨ, ਬੱਬੂ ਮਾਨ, ਮਨਮੋਹਨ ਵਾਰਸ ਵਾਲੇ। ਪਰ ਇਹ ਨਵੇਂ ਜਿੰਨੇ ਵੀ ਮੁੰਡੇ ਨੇ, ਜਿੰਨੇ ਵੀ ਨੌਜਵਾਨ ਨੇ, ਮੁੰਡੇ ਨੇ, ਕੁੜੀਆਂ ਨੇ, ਇਹਨਾਂ ਦੀ ਇੱਕ ਗੱਲ ਦੀ ਤਾਰੀਫ ਹੋਣੀ ਬਣਦੀ ਆ। ਅਤੇ ਜਿਹਦੇ ਕਰਕੇ ਕਈ ਵਾਰ ਮੇਰਾ ਇੱਥੇ ਸਾਡੇ ਜਿਹੜੇ ਆ ਸੋ ਕਾਲਡ ਉਹਨਾਂ ਨੂੰ ਜਿਹੜੇ ਨਾਮ ਦੇਣ ਤੋਂ ਤਾਂ I think ਤੁਹਾਨੂੰ ਆਪਣੇ ਆਪ ਨੂੰ ਰੋਕਣਾ ਹੀ ਚਾਹੀਦਾ ਕਿ ਰੈਡੀਕਲ ਆ ਜਾਂ ਕੋਈ ਆ ਜਾਂ ਕਿੱਦਾਂ, ਜਿਹੜੇ ਮੋਸਟਲੀ ਸਾਡੇ ਜਿੱਦਾਂ ਕਲਾਕਾਰਾਂ ਦੇ ਉੱਤੇ ਖਾਸਾ ਜਿਹੜਾ ਉਹ ਤਨਕੀਦ ਕਰਦੇ ਨੇ। ਜਿੱਦਾਂ ਗੁਰਦਾਸ ਮਾਨ ਦੇ ਉੱਤੇ ਤੁਹਾਨੂੰ ਪਤਾ ਕਿ ਬੀਤੇ ਦਿਨਾਂ ਦੇ ਵਿੱਚ ਬਹੁਤ ਜ਼ਿਆਦਾ ਤਨਕੀਦ ਆਈ ਪੰਜਾਬੀ ਬੋਲੀ ਨੂੰ ਲੈ ਕੇ। ਇੱਕ ਸਾਡਾ ਹੈਗਾ ਸੱਜਣ, ਸੋਸ਼ਲ ਮੀਡੀਆ 'ਤੇ ਕਾਫੀ ਉਹ ਫੇਮਸ ਨੇ, ਉਹਨਾਂ ਦੀ ਇੱਕ ਸਪੀਚ ਬੜੀ ਚੱਲ ਰਹੀ ਸੀਗੀ ਕਿ ਕੋਈ ਉਹਨਾਂ ਨੇ ਕਿਹਾ ਕਿ ਦੇਖੋ ਕੋਈ ਚਾਈਨਾ ਦੇ ਵਿੱਚ ਸਿੰਗਰ ਨੂੰ ਕਹਿੰਦਾ ਕਿ ਮੈਂ ਕੋਈ, ਤੁਸੀਂ ਸੁਣਿਆ ਕਿ ਚਾਈਨਾ ਦਾ ਸਿੰਗਰ ਜਿਹੜਾ ਹੋਵੇ ਉਹ ਚਾਈਨੀਜ਼ ਬੋਲੀ ਦੇ ਵਿੱਚ ਗਾਉਂਦਾ ਹੋਵੇ ਤਾਂ ਉਹ ਕਹਿੰਦਾ ਹੋਵੇ ਕਿ ਮੈਂ ਚਾਈਨਾ ਦੀ ਬੋਲੀ ਦੀ ਸੇਵਾ ਕਰਦਾ? ਇੰਗਲਿਸ਼ ਦਾ ਕੋਈ ਸਿੰਗਰ ਕਹਿੰਦਾ ਕਿ ਮੈਂ ਇੰਗਲਿਸ਼ ਦੀ ਸੇਵਾ ਕਰਦਾ? ਅਤੇ ਅਸੀਂ ਬੈਠੇ ਸੀ, ਮੈਂ ਅਤੇ ਮੇਰਾ ਸੱਜਣ, ਅਸੀਂ ਕਿਹਾ ਵੀ ਯਾਰ ਹੁਣ ਬਾਈ ਨੂੰ ਪਹਿਲਾਂ ਪੁੱਛੀਏ ਤਾਂ ਵੀ ਤੁਸੀਂ ਕਿੰਨੇ ਕੁ ਚਾਈਨੀਜ਼ ਸਿੰਗਰ ਨੂੰ ਸੁਣਿਆ ਜਾਂ ਤੁਸੀਂ ਕਿੰਨੇ ਕੁ ਜਿਹੜਾ ਹੋਰ ਬੋਲੀ ਦੇ ਸਿੰਗਰਾਂ ਨੂੰ ਸੁਣਿਆ ਕਿ ਤੁਹਾਨੂੰ ਪਤਾ ਕਿ ਉਹ ਕਹਿੰਦਾ ਜਾਂ ਨਹੀਂ ਕਹਿੰਦਾ। ਸੋ ਐਵੇਂ ਅਸੀਂ ਹਰੇਕ ਚੀਜ਼ ਨੂੰ ਜਨਰਲਾਈਜ਼ ਕਰ ਦਈਦਾ। ਅਤੇ ਗੁਰਦਾਸ ਮਾਨ ਵਾਲਾ ਜਿਹੜਾ ਵੀ ਮਸਲਾ ਸੀ, ਪੰਜਾਬੀ ਬੋਲੀ ਵਾਲਾ, ਹਿੰਦੀ ਬੋਲੀ ਵਾਲਾ ਵੀ, ਉਹਦੇ ਵਿੱਚ ਵੀ ਸਮਾਂ ਅਤੇ ਸਥਾਨ ਕਈ ਵਾਰ ਉੱਤੇ ਥੱਲੇ ਹੋ ਜਾਂਦੇ ਆ। ਅਦਰਵਾਈਜ਼ ਇਹ ਸਾਰੀਆਂ ਚੀਜ਼ਾਂ ਨਾ ਮੋਸਟਲੀ ਗ੍ਰੇ ਸ਼ੇਡ ਦੇ ਵਿੱਚ ਹੁੰਦੀਆਂ, ਇਹਨਾਂ ਦਾ ਯੈਸ ਐਂਡ ਨੋ ਦੇ ਵਿੱਚ, ਬਲੈਕ ਐਂਡ ਵਾਈਟ ਦੇ ਵਿੱਚ ਕਦੇ ਵੀ ਜਵਾਬ ਨਹੀਂ ਹੋ ਸਕਦਾ। ਇਹ ਜਿਹੜੇ ਜਿਵੇਂ ਮੈਂ ਕਿਹਾ ਕਿ ਇਹ ਜਿਹੜੇ ਆਰਟਿਸਟ ਲੋਕ ਵੀ ਤੁਹਾਡੇ ਸਮਾਜ ਦਾ ਉਨਾ ਹੀ ਜਿਹੜਾ ਜ਼ਰੂਰੀ ਅਤੇ ਹਿੱਸਾ ਹੁੰਦੇ ਨੇ, ਉਹਨਾਂ 'ਤੇ ਬਹੁਤ ਸਾਰੀਆਂ ਚੀਜ਼ਾਂ ਡਿਪੈਂਡ ਕਰਦੀਆਂ ਕਿ ਉਹਨਾਂ ਨੇ ਕਿੱਦਾਂ ਜਿਹੜਾ ਸਮਾਜ ਨੂੰ ਉਹਦਾ ਤਵਾਜ਼ਨ ਬਣਾ ਕੇ ਰੱਖਣਾ। ਇਸੇ ਕਰਕੇ ਇਹ ਜਿਹੜੇ ਆਰਟਿਸਟ ਆ ਇਹਨਾਂ ਦੇ ਲਈ ਵੀ ਜ਼ਰੂਰੀ ਹੁੰਦਾ ਕਿ ਇਹ ਹਰੇਕ ਚੀਜ਼ ਦਾ ਬੈਲੈਂਸ ਜਿਹੜਾ ਉਹਨੂੰ ਬਣਾ ਕੇ ਰੱਖਣ। ਜਿਹੜੇ ਸਾਡੇ ਵੇਲਿਆਂ ਦੇ ਜਾਂ ਖਾਸ ਕਰਕੇ 80s ਦੇ 75 80s ਦੇ 90s ਦੇ ਬੋਰਨ ਆ, ਜੇਕਰ ਮੈਂ ਪੰਜਾਬ ਦੀ ਗੱਲ ਕਰਾਂ ਸਪੈਸੀਫਿਕਲੀ, ਜੇਕਰ ਆਪਾਂ ਪੰਜਾਬ ਦੀ ਗੱਲ ਕਰੀਏ, ਮੈਨੂੰ ਯਾਦ ਹੈ ਜਦੋਂ ਅਸੀਂ ਸਕੂਲਾਂ ਦੇ ਵਿੱਚ ਸ਼ਹਿਰ ਪੜ੍ਹਨ ਜਾਂਦੇ ਹੁੰਦੇ ਸੀ ਤਾਂ ਜਿਹੜਾ ਕੁੜਤਾ ਪਜਾਮਾ ਹੁੰਦਾ ਸੀ ਉਹ ਆਮ, ਪਹਿਲਾਂ ਗਾਣੇ ਵੀ ਹੁੰਦੇ ਸੀ ਨਾ ਕਿ ਨਾਈਟ ਸੂਟ ਦੱਸ ਦਿਓ ਤੁਸੀਂ ਕੁੜਤੇ ਪਜਾਮੇ ਨੂੰ। ਇੱਕ ਐਮੀ ਵਿਰਕ ਦਾ ਗਾਣਾ ਬੜਾ ਚੱਲਿਆ ਸੀ ਕਿ ਬੁਲਟ ਨੂੰ ਤੂੰ ਦੋਜੀਆਂ ਵਾਲੀ ਬਾਈਕ ਦੱਸਦੀ ਆ। ਇਹ ਇਸ ਤਰੀਕੇ ਦੀਆਂ ਗੱਲਾਂ ਹੁੰਦੀਆਂ ਸੀ ਅਤੇ ਇਹ ਸੱਚ ਹੁੰਦਾ ਸੀ। ਕੋਈ ਵੀ ਕੁੜਤਾ ਪਜਾਮਾ ਪਾ ਕੇ ਜਦੋਂ ਸਾਡੇ ਟਾਈਮਾਂ ਦੇ ਵਿੱਚ ਜਦੋਂ ਅਸੀਂ ਸ਼ਹਿਰ ਪੜ੍ਹਦੇ ਹੁੰਦੇ ਸੀ, ਕੋਈ ਸੋਚ ਵੀ ਨਹੀਂ ਸੀ ਸਕਦਾ ਕੋਈ ਸ਼ਹਿਰ ਨੂੰ ਕੁੜਤਾ ਪਜਾਮਾ ਪਾ ਕੇ ਚਲੇ ਜਾਵੇ। ਸੋ ਜਦੋਂ ਇਹ ਜਿਹੜੇ ਨਵੇਂ ਮੁੰਡੇ ਆਏ ਆ ਨਾ, ਤੁਹਾਨੂੰ ਜੇਕਰ ਯਾਦ ਹੋਵੇ ਜਦੋਂ ਬੱਬੂ ਮਾਨ ਦਾ ਪਹਿਲੀ ਵਾਰ ਗਾਣਾ ਆਇਆ ਸੀ ਉੱਚੀਆਂ ਇਮਾਰਤਾਂ ਦੇ ਸੁਪਨੇ ਨਾ ਦੇਖ, ਉਹਦੇ ਵਿੱਚ ਜਿਹੜਾ ਉਹਨੇ ਗੈਟਅਪ ਸੀ ਬਾਈ ਬੱਬੂ ਮਾਨ ਦਾ, ਉਹ 'ਤੇ ਲੋਕੀ ਇੰਨਾ ਅਚਰਜ ਕਰ ਉੱਠੇ ਸੀ ਵੀ ਇੱਦਾਂ ਵੀ ਕੋਈ ਕਰ ਸਕਦਾ ਵੀ ਕਲਾਕਾਰ ਨੇ ਬਿਲਕੁਲ ਦੇਸੀ ਕੱਪੜਿਆਂ ਦੇ ਵਿੱਚ ਜਿਹੜਾ ਉਹ ਗਾਣਾ ਗਾ ਤਾ ਉਹਨੇ ਆ ਕੇ। ਅਤੇ ਉਸ ਤੋਂ ਬਾਅਦ ਜਾਂ ਕਹਿ ਲਓ ਜਾਂ ਉਹਨਾਂ ਦਿਨਾਂ ਦੇ ਵਿੱਚ ਹੀ ਉਹ ਕੁੜਤੇ ਪਜਾਮੇ ਦੇ ਵਿੱਚ ਜਾਂ ਇਹਨਾਂ ਚੀਜ਼ਾਂ ਦੀ ਇੰਨੀ ਜ਼ਿਆਦਾ ਜਿਹੜਾ ਇਹਨਾਂ ਦੀ ਗਾਣਿਆਂ ਦੇ ਵਿੱਚ ਗੱਲ ਹੋਈ, ਚਾਹੇ ਬੁਲਟ ਮੋਟਰਸਾਈਕਲ ਸੀ, ਚਾਹੇ ਸਾਡੇ ਆਮ ਕੱਪੜੇ ਸੀਗੇ, ਇਹਨਾਂ ਨੇ ਜਿਹੜੇ ਮੋਸਟਲੀ ਇਹ ਜਿੰਨੇ ਵੱਡੇ ਸਟਾਰ ਆ ਇਹਨਾਂ ਨੇ ਜਿਸ ਤਰੀਕੇ ਨਾਲ ਖੇਤੀ ਨੂੰ ਪ੍ਰਮੋਟ ਕੀਤਾ, ਖਾਸ ਕਰਕੇ ਮੂਸੇ ਵਾਲੇ ਨੇ, ਸੋ ਉਹਦੇ ਵਿੱਚ ਟਰੈਕਟਰਾਂ ਨੂੰ ਉਹ ਸਾਰੀਆਂ ਚੀਜ਼ਾਂ ਨੂੰ, ਜਿਹੜਾ ਸਾਡਾ ਪੇਂਡੂ ਸੱਭਿਆਚਾਰ ਸੀ ਜਿਹਨੂੰ ਕਈ ਵਾਰੀ ਅਸੀਂ ਉਹ ਪੁਰਾਣੇ ਟਾਈਮਾਂ ਦੇ ਵਿੱਚ ਪਹਿਲਾਂ ਇੱਦਾਂ ਹੋ ਗਿਆ ਸੀ ਕਿ ਸ਼ਹਿਰਾਂ ਦੇ ਵਿੱਚ ਇਹਨੂੰ ਬੜੀ ਪੇਂਡੂ ਜਿਹੀ ਚੀਜ਼ ਸਮਝੀ ਜਾਣ ਲੱਗ ਪਈ ਸੀ, ਖੇਤੀ ਕਰਨਾ ਜਾਂ ਬੜਾ ਆਊਟ ਆਫ ਕਹਿ ਲਓ ਕਿ ਫੈਸ਼ਨ ਜਿਹਾ ਹੋ ਗਿਆ ਸੀ ਕੁੜਤਾ ਪਜਾਮਾ ਪਾਉਣਾ, ਖੇਤੀ ਕਰਨਾ ਅਤੇ ਜਿਹੜੀਆਂ ਪੰਜਾਬੀ ਜੁੱਤੀ ਪਾਉਣਾ, ਉਹ ਉਹਨਾਂ ਨੂੰ ਦੁਬਾਰਾ ਇਹਨਾਂ ਨੇ ਕਹਿ ਲਓ ਕਿ ਇੱਕਦਮ ਫੈਸ਼ਨ ਦੇ ਵਿੱਚ ਲੈ ਆਂਦਾ। ਸੋ ਇਸੇ ਕਰਕੇ ਕਈ ਵਾਰ ਜਦੋਂ ਸਾਡੀ ਇੱਥੇ ਡਿਬੇਟ ਹੋ ਜਾਂਦੀ ਇਸ ਚੀਜ਼ ਨੂੰ ਲੈ ਕੇ, ਜਿਹੜੇ ਸੱਜਣ ਕਹਿੰਦੇ ਨੇ ਕਿ ਜੀ ਇਹ ਜਿੰਨੇ ਵੀ ਪੰਜਾਬ ਦੇ ਕਲਾਕਾਰ ਨੇ ਉਹਨਾਂ ਦੇ ਬਾਬਤ ਗਲਤ ਲੈਂਗੁਏਜ ਵੀ ਬੋਲਦੇ ਨੇ ਜਾਂ ਕਹਿੰਦੇ ਨੇ ਕਿ ਇਹ ਪੰਜਾਬ ਨੂੰ ਖਰਾਬ ਕਰ ਰਹੇ ਨੇ ਜਾਂ ਪੰਜਾਬ ਦਾ ਸੱਭਿਆਚਾਰ ਖਰਾਬ ਕਰ ਰਹੇ ਨੇ। ਤਾਂ ਮੈਂ ਹਮੇਸ਼ਾ ਕਹਿੰਦਾ ਹੁੰਦਾ ਕਿ ਦੇਖੋ, ਜਿਹੜਾ ਐਂਟਰਟੇਨਮੈਂਟ ਆ, ਜਿਹੜਾ ਵੀ ਨੌਜਵਾਨ ਆ ਉਹਨੇ ਐਂਟਰਟੇਨਮੈਂਟ ਲੱਭਣਾ ਹੀ ਲੱਭਣਾ। ਇਹਦੀ ਬਹੁਤ ਵੱਡੀ ਉਦਾਹਰਨ ਹੈ, ਜੇਕਰ ਤੁਸੀਂ ਪਾਕਿਸਤਾਨ ਦੇ ਵਿੱਚ ਦੇਖੋ, ਪਾਕਿਸਤਾਨ ਦੇ ਵਿੱਚ ਕੱਟੜਵਾਦ ਲੰਬੇ ਸਮੇਂ ਤੋਂ ਭਾਰੂ ਰਿਹਾ। ਉੱਥੇ ਦੀ ਇੱਕ ਪੋਲੀਟੀਕਲ ਸਿਚੁਏਸ਼ਨ ਇੱਦਾਂ ਦੀ ਆ ਕਿ ਜਿਹੜੀ ਉੱਥੇ ਦੀ ਮਿਲਟਰੀ ਐਸਟੈਬਲਿਸ਼ਮੈਂਟ ਆ ਉਹ ਵੀ ਜਿਹੜੇ ਕੱਟੜਵਾਦੀ ਆ ਉਹਨਾਂ ਦਾ ਸਮਰਥਨ ਕਰਦੀ ਆ, ਕਿਉਂਕਿ ਉਹਨਾਂ ਨੂੰ ਬਹੁਤ ਸਾਰੀਆਂ ਚੀਜ਼ਾਂ ਦੇ ਲਈ ਉਹ ਵਰਤਦੀ ਆ। ਜਿੱਦਾਂ ਕਸ਼ਮੀਰ ਨੂੰ ਵੀ ਲੈ ਲਓ, ਇੱਧਰ ਅਫਗਾਨਿਸਤਾਨ ਦੇ ਵਿੱਚ ਵੀ ਲੈ ਲਓ। ਸੋ ਉਹਨਾਂ ਦੇ ਫਿਰ ਆਪਣੇ ਵੀ ਜਿਹੜੇ ਇਹ ਰੈਡੀਕਲ ਲੋਕ ਹੁੰਦੇ, ਇਹਨਾਂ ਦੇ ਆਪਣੇ ਵੀ ਏਜੰਡੇ ਹੁੰਦੇ ਆ। ਸੋ ਇਹਦੇ ਚੱਲਦਿਆਂ ਇਹ ਪਾਕਿਸਤਾਨ ਦੇ ਵਿੱਚ ਕਦੇ ਵੀ ਜਿਹੜੀ ਉੱਥੇ ਦੀ ਫਿਲਮ ਇੰਡਸਟਰੀ ਸੀ ਜਾਂ ਮਿਊਜ਼ਿਕ ਇੰਡਸਟਰੀ ਸੀ ਉਹਨੂੰ ਕੋਈ ਵਧਣ ਫੁੱਲਣ ਨਹੀਂ ਦਿੱਤਾ ਗਿਆ। ਉਹਨਾਂ 'ਤੇ ਬਹੁਤ ਸਾਰੀਆਂ ਪਾਬੰਦੀਆਂ ਰਹੀਆਂ ਸਮਾਜਿਕ ਤੌਰ 'ਤੇ ਵੀ ਅਤੇ ਵੈਸੇ ਵੀ। ਸੋ ਇਸੇ ਕਰਕੇ ਅਦਰਵਾਈਜ਼ ਤੁਸੀਂ ਦੇਖੋ, ਪਹਿਲਾਂ ਸਾਡੇ ਪੰਜਾਬ ਦੇ ਵਿੱਚ ਇਹ ਕਿਹਾ ਜਾਂਦਾ ਸੀ ਕਿ ਸ਼ਾਇਰ ਸਭ ਤੋਂ ਤਕੜਾ ਪਾਕਿਸਤਾਨੀ ਪੰਜਾਬ ਦਾ, ਗਾਇਕ ਸਭ ਤੋਂ ਤਕੜਾ ਪਾਕਿਸਤਾਨੀ ਪੰਜਾਬ ਦਾ, ਅਦਾਕਾਰ ਸਭ ਤੋਂ ਤਕੜਾ ਉੱਧਰਲਾ। ਉੱਧਰਲੀਆਂ ਪੰਜਾਬੀ ਫਿਲਮਾਂ ਦੀ ਅਸੀਂ ਪਹਿਲਾਂ ਯੋਗਰਾਜ ਗੁੱਗੂ ਗਿੱਲ ਹੁਣੀ ਕਾਪੀ ਕਰਦੇ ਰਹੇ। ਸੋ ਉਸ ਤੋਂ ਬਾਅਦ ਹੌਲੀ ਹੌਲੀ ਉਹ ਕਿਉਂਕਿ ਬਹੁਤ ਹੇਠਾਂ ਨੂੰ ਚਲੇ ਗਏ, ਕਿਉਂਕਿ ਜਦ ਉੱਥੇ ਉਹ ਉਹਨਾਂ ਦੀ ਇੰਡਸਟਰੀ ਅੱਗੇ ਹੀ ਨਹੀਂ ਵਧੀ। ਪਰ ਉਹਨਾਂ ਦੀ ਇੰਡਸਟਰੀ ਬੇਸ਼ੱਕ ਅੱਗੇ ਨਹੀਂ ਵਧੀ, ਪਰ ਕੀ ਉੱਥੇ ਦੇ ਲੋਕਾਂ ਨੇ ਫਿਲਮਾਂ ਦੇਖਣੀਆਂ ਬੰਦ ਕਰਤੀਆਂ ਜਾਂ ਗਾਣੇ ਦੇਖਣੇ ਬੰਦ ਕਰਤੇ? ਉੱਥੇ ਹੋਇਆ ਕਿ ਅੱਜ ਤੁਸੀਂ, ਮੈਂ ਬਹੁਤ ਵਾਰ ਕਿਉਂਕਿ ਪਾਕਿਸਤਾਨ ਦੇ ਮੀਡੀਆ ਨੂੰ ਬਹੁਤ ਦੇਖਦਾ, ਉੱਥੇ ਜਿੰਨੇ ਦੇ ਬਹੁਤ ਪੜ੍ਹੇ ਲਿਖੇ ਜਿਹੜੇ ਉੱਥੇ ਜਰਨਲਿਸਟ ਨੇ ਉਹ ਹਮੇਸ਼ਾ ਕਈ ਵਾਰ ਕੋਈ ਉਦਾਹਰਨ ਦੇਣਗੇ, ਉਹ ਗੋਡਫਾਦਰ ਦੀ ਦਿੰਦੇ ਆ, ਉਹ ਹਮੇਸ਼ਾ ਹਾਲੀਵੁੱਡ ਫਿਲਮਾਂ ਦੀ ਦਿੰਦੇ ਆ। ਅਸੀਂ ਜਦੋਂ ਗੱਲ ਕਰਾਂਗੇ ਤਾਂ ਅਸੀਂ ਮੋਸਟਲੀ ਪੰਜਾਬੀ ਗਾਣਿਆਂ ਦੀ ਵੀ ਕਰਦੇ ਹਾਂ, ਪੰਜਾਬੀ ਫਿਲਮਾਂ ਦੀ ਵੀ ਕਰਦੇ ਜਾਂ ਹਿੰਦੀ ਫਿਲਮਾਂ ਦੀ ਵੀ ਕਰਦੇ ਹਾਂ, ਕਿਉਂਕਿ ਐਂਡ ਆਫ ਦਾ ਡੇ ਤੁਸੀਂ ਐਂਟਰਟੇਨਮੈਂਟ ਲਈ, ਆਪਣੇ ਮਾਇੰਡ ਨੂੰ ਰਿਲੈਕਸ ਕਰਨ ਲਈ ਜਾਂ ਕੁਛ ਨਾ ਕੁਛ ਇਸ ਤਰੀਕੇ ਦਾ ਦੇਖਣ ਲਈ ਹਰੇਕ ਇਨਸਾਨ ਨੇ ਉੱਧਰਲੇ ਪਾਸੇ ਨੂੰ ਜਾਣਾ ਹੀ ਆ। ਅਤੇ ਉਹਦੇ ਲਈ ਫਿਰ ਜੇਕਰ ਤੁਸੀਂ ਆਪਣੀ ਬੋਲੀ ਦੇ ਵਿੱਚ ਤੁਹਾਨੂੰ ਕੁਛ ਨਹੀਂ ਲੱਭੂਗਾ ਤਾਂ ਤੁਸੀਂ ਦੂਸਰੀ ਬੋਲੀ ਦਾ ਲੱਭੂਗੇ। ਹੁਣ ਪੁਰਾਣੇ ਟਾਈਮਾਂ ਦੇ ਵਿੱਚ ਤਾਂ ਇੰਨੇ ਕੋਈ ਰਿਸੋਰਸਿਸ ਵੀ ਨਹੀਂ ਸੀ ਹੁੰਦੇ, ਅੱਜ ਕੱਲ੍ਹ ਤਾਂ ਬਹੁਤ ਜ਼ਿਆਦਾ ਰਿਸੋਰਸਿਸ ਅਤੇ ਸੋਰਸਿਸ ਨਾਲ ਭਰੀ ਭਰੀ ਪਈ ਆ ਦੁਨੀਆ। ਤੁਹਾਡੀ ਜੇਬ ਦੇ ਵਿੱਚ ਹੀ ਹਜ਼ਾਰਾਂ ਸੋਰਸ ਨੇ, ਤੁਸੀਂ ਨੈਟਫਲਿਕਸ, ਪ੍ਰਾਈਮ ਤੋਂ ਲੈ ਕੇ ਜੋ ਮਰਜ਼ੀ ਦੇਖ ਸਕਦੇ ਹੋ। ਸੋ ਇਸ ਕਰਕੇ ਜਿਹੜੇ ਤੁਹਾਡੇ ਖਿੱਤੇ ਦੇ ਸਟਾਰ ਹੁੰਦੇ ਆ ਉਹਨਾਂ ਦੀ ਬੜੀ ਜ਼ਿਆਦਾ ਜ਼ਰੂਰਤ ਹੁੰਦੀ ਆ, ਕਿਉਂਕਿ ਉਹ ਜੇਕਰ ਤੁਹਾਨੂੰ ਲੱਗਦਾ ਵੀ ਆ ਵੀ ਚਲੋ ਜੇ ਦਾਰੂ 'ਤੇ ਜਾਂ ਹਥਿਆਰਾਂ 'ਤੇ ਜਾਂ ਇੱਦਾਂ ਦੀ ਕਿਸੇ ਵੀ ਚੀਜ਼ 'ਤੇ ਗੀਤ ਗਾਉਂਦੇ ਜਿਹਨੂੰ ਤੁਹਾਨੂੰ ਲੱਗਦਾ ਕਿ ਸਮਾਜ ਦੇ ਲਈ ਕੋਈ ਨੁਕਸਾਨਦਾਇਕ ਹੋ ਸਕਦਾ, ਪਰ ਉਹ ਬਹੁਤ ਸਾਰੀਆਂ ਚੰਗੀਆਂ ਚੀਜ਼ਾਂ ਵੀ ਉਹਦੇ ਨਾਲ ਤੁਹਾਡੇ ਸਮਾਜ ਦੇ ਵਿੱਚ ਜਿਹੜਾ ਲੈ ਕੇ ਆਉਂਦੇ, ਅਤੇ ਉਹਨਾਂ ਨੂੰ ਪਤਾ ਹੁੰਦਾ ਸਾਡਾ ਜਿਹੜਾ ਵੀ ਅਸੀਂ ਕਿੱਥੇ ਕੁ ਤੱਕ ਜਾਣਾ, ਕਿੱਥੇ ਕੁ ਤੱਕ ਅਸੀਂ ਨਹੀਂ ਜਾਣਾ। ਸੋ ਖੈਰ, ਵੈਸੇ ਤਾਂ ਇਹ ਬਹੁਤ ਵਾਸਟ ਜਿਹੜਾ ਇੱਕ ਡਿਬੇਟ ਦਾ ਮਸਲਾ ਹੈ, ਕਿਸੇ ਦਿਨ ਬੈਠ ਕੇ ਹੋਰ ਸੱਜਣਾ ਮਿੱਤਰਾਂ ਨਾਲ ਵੀ ਇਹਦੇ 'ਤੇ ਗੱਲਬਾਤ ਕਰਾਂਗੇ, ਕਿਉਂਕਿ ਬਹੁਤ ਇਹਦੇ 'ਤੇ ਗੱਲ ਹੁੰਦੀ ਰਹਿੰਦੀ ਆ ਕਿ ਪੰਜਾਬੀ ਮਾਂ ਬੋਲੀ ਨੂੰ ਲੈ ਕੇ ਜਾਂ ਪੰਜਾਬ ਦਾ ਸੱਭਿਆਚਾਰ ਖਰਾਬ ਕੀਤਾ ਜਾ ਰਿਹਾ ਜਾਂ ਠੀਕ ਕੀਤਾ ਜਾ ਰਿਹਾ। ਸੋ ਬਾਕੀ ਤੁਹਾਡੇ ਇਹਦੇ 'ਤੇ ਕੀ ਵਿਚਾਰ ਨੇ, ਤੁਸੀਂ ਵੀ ਦੱਸ ਸਕਦੇ ਹੋ। ਸਤਿ ਸ਼੍ਰੀ ਅਕਾਲ।